ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਪਿਛਲੇ ਕੁਝ ਸਮੇਂ ਤੋਂ, 6 ਮਹੀਨੇ ਤੋਂ ਸ਼ਾਇਦ, ਕਿਤਾਬਾਂ ਪੜ੍ਹਨ ਦਾ ਜਿਹੜਾ ਸ਼ੌਂਕ ਨਵਾਂ ਨਵਾਂ ਮੈਨੂੰ ਜਾਗਿਆ, ਕਿਉਂਕਿ ਸੁਣਦੇ ਹੁੰਦੇ ਆ ਕਿ ਕਿਤਾਬਾਂ ਇਨਸਾਨ ਦੀਆਂ ਸਭ ਤੋਂ ਵਧੀਆ ਦੋਸਤ ਹੁੰਦੀਆਂ ਨੇ। ਅਤੇ ਮੈਂ ਆਪਣਾ ਫਰੀ ਟਾਈਮ ਜਿਹੜਾ ਆਪਾਂ ਮੋਬਾਈਲ ਰੀਲਾਂ ਦੇਖਣ 'ਚ ਖਰਾਬ ਕਰਦੇ ਹਾਂ, ਉਸੇ ਟਾਈਮ ਨੂੰ ਮੈਂ ਕਿਤਾਬਾਂ ਪੜ੍ਹਨ ਦੇ ਵਿੱਚ ਤਬਦੀਲ ਕੀਤਾ। ਉਹਦੇ 'ਚੋਂ ਬਹੁਤ ਕੁਛ ਸਿੱਖਣ ਨੂੰ ਮਿਲਿਆ ਅਤੇ ਹੁਣ ਤੱਕ ਮੈਂ 20-25 ਸ਼ਾਇਦ ਕਿਤਾਬਾਂ ਮੈਂ ਪੜ੍ਹ ਚੁੱਕਿਆ। ਪਰ ਇੱਕ ਕਿਤਾਬ ਜਿਹਦਾ ਆਪਾਂ ਅਕਸਰ ਹੀ ਰੌਲਾ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ 'ਤੇ, ਵੱਡੇ ਵੱਡੇ ਕਲਾਕਾਰ ਰਾਣਾ ਰਣਬੀਰ, ਦੇਬੀ ਮਖਸੂਸਪੁਰੀਆ, ਸਿਮਰਨਜੋਤ ਮੱਕੜ, ਪ੍ਰਿੰਸ ਕਮਲਜੀਤ, ਜਿੰਨੇ ਵੀ ਸਾਹਿਤ ਨਾਲ ਜੁੜੇ ਹੋਏ ਬੰਦੇ ਨੇ ਜਾਂ ਕਲਾਕਾਰ ਬੰਦੇ ਨੇ, ਉਹ ਇੱਕੋ ਕਿਤਾਬ ਦੀ ਗੱਲ ਕਰਦੇ ਵੀ ਜੇ ਤੁਸੀਂ ਕਿਤਾਬ ਪੜ੍ਹਨੀ ਹੈ ਤਾਂ ਪੜ੍ਹੋ ਤੁਸੀਂ mera Dagistan। ਤਾਂ ਮੈਂ ਵੀ ਇਹ ਕਿਤਾਬ ਪੜ੍ਹੀ, ਲਗਭਗ ਇੱਕ ਮਹੀਨਾ ਪਹਿਲਾਂ ਇਹ ਕਿਤਾਬ ਮੰਗਾਈ ਸੀ ਮੈਂ, ਅਤੇ ਅੱਜ ਇਹਦਾ ਮੈਂ ਰਿਵਿਊ ਕਰਦਾ ਕਿ ਕਿਹੋ ਜਿਹੀ ਇਹ ਕਿਤਾਬ, ਕਿਉਂ ਪੜ੍ਹਨੀ ਚਾਹੀਦੀ ਹੈ, ਕਿਹਨੂੰ ਪੜ੍ਹਨੀ ਚਾਹੀਦੀ ਹੈ। ਇਹਦੇ ਬਾਰੇ ਦੱਸਦੇ ਹਾਂ ਕਿ ਇਹਦੇ ਦੋ ਐਡੀਸ਼ਨ ਨੇਗੇ, ਇੱਕ ਐਡੀਸ਼ਨ ਭਾਗ ਪਹਿਲਾ, ਇੱਕ ਦੂਸਰਾ। ਪਰ ਇਹ ਜਿਹੜੀ ਕਿਤਾਬ ਮੈਂ ਮੰਗਾਈ ਸੀ, ਇਹ ਦੋਨਾਂ ਦਾ ਕੰਬਾਈਨ ਐਡੀਸ਼ਨ ਹੈਗਾ, ਦੋਨੇ ਐਡੀਸ਼ਨ ਇੱਕ 'ਚ ਹੀ ਨੇ। 528 ਪੇਜਾਂ ਦੀ ਇਹ ਕਿਤਾਬ ਹੈ। ਇਹ ਕਿਤਾਬ 'ਚ ਕੀ ਹੈ? ਜਿਹੜਾ ਇਸ ਕਿਤਾਬ ਨੂੰ ਲਿਖਣ ਵਾਲਾ ਰਾਈਟਰ ਹੈ, ਇਹਦਾ ਬੰਦਾ Rasool Hamzatov, ਉਹ ਕੀ ਲਿਖਦਾ ਇਹਦੇ 'ਚ? ਪਹਿਲਾ ਜਿਹੜਾ ਭਾਗ ਆ, ਉਹ ਪਹਿਲੇ ਭਾਗ ਵਿੱਚ ਸਿਰਫ ਆਪਣੇ ਨਾਲ ਗੱਲਾਂ ਕਰਦਾ ਕਿ ਮੈਂ ਇੱਕ ਕਿਤਾਬ ਲਿਖਣੀ ਹੈ, ਉਹ ਕਿਤਾਬ ਕਿਵੇਂ ਦੀ ਹੋਵੇਗੀ, ਉਹਦਾ ਵਿਸ਼ਾ ਕੀ ਹੋਵੇਗਾ, ਉਹਦਾ ਬੋਲੀ ਕੀ ਹੋਵੇਗੀ, ਉਹ ਕਿੱਦਾਂ ਦੀ ਹੋਵੇਗੀ, ਸਿਰਫ ਉਹਦੇ ਬਾਰੇ ਗੱਲਾਂ ਕਰ ਰਿਹਾ। ਉਹ ਸਿਰਫ ਇੱਕ ਕਿਤਾਬ ਨੂੰ ਲਿਖਣ ਦੇ ਜਿਹੜੇ ਆਈਡੀਏ ਆ, ਉਹਨਾਂ ਨੂੰ ਫਰੋਲ ਰਿਹਾ। ਲਗਭਗ 150-200 ਪੇਜ ਇਸੇ ਗੱਲ 'ਚ ਹੀ ਗੁਜ਼ਰ ਜਾਂਦੇ ਨੇ ਕਿ ਇੱਕ ਕਿਤਾਬ ਕਿੱਦਾਂ ਦੀ ਹੋਣੀ ਚਾਹੀਦੀ ਹੈ, ਕਵਿਤਾ ਕਿੱਦਾਂ ਦੀ ਹੋਣੀ ਚਾਹੀਦੀ ਹੈ, ਤੁਹਾਡੀ ਬੋਲੀ ਕਿਵੇਂ ਦੀ ਹੋਣੀ ਚਾਹੀਦੀ ਹੈ। ਇਸੇ ਲਈ ਇਹਨੂੰ ਜਿਹੜੇ ਰਾਈਟਰ ਨੇ ਜਾਂ ਜਿਹੜੇ ਰਾਈਟਰ ਫਿਲਮਾਂ ਲਿਖਣ ਵਾਲੇ ਜਾਂ ਸਾਹਿਤ ਨਾਲ ਜੁੜੇ ਹੋਏ ਸਿੰਗਰ, ਜੋ ਵੀ ਡੂੰਘੇ ਬੰਦੇ ਨੇ, ਉਹ ਇਹਨੂੰ ਪਸੰਦ ਕਰਦੇ ਆ, ਪਰ ਆਮ ਲੋਕਾਂ ਦੇ ਇਹ ਬਹੁਤੀ ਪਸੰਦ ਨਹੀਂ ਆਉਂਦੀ। ਜਿਵੇਂ ਕਿ ਮੇਰੇ ਵੀ ਇਹ ਕਿਤਾਬ ਬਹੁਤੀ ਪਸੰਦ ਨਹੀਂ ਆਈ, ਕਿਉਂਕਿ ਆਪਾਂ ਨੂੰ ਆਮ ਬੰਦਿਆਂ ਨੂੰ, ਮੈਂ ਤਾਂ ਐਵੇਂ ਕਹਿੰਦਾ ਵੀ ਮੈਂ ਕਿਤਾਬਾਂ ਪੜ੍ਹਦਾ ਮਨੋਰੰਜਨ ਵਾਸਤੇ, ਪਰ ਮਨੋਰੰਜਨ ਵਾਲੀ ਕਿਤਾਬ ਨਹੀਂ ਹੈਗੀ ਇਹ। ਇਹਦੇ ਵਿੱਚ ਦੱਸਿਆ ਗਿਆ ਕਿ ਤੁਸੀਂ ਆਪਣੀ ਬੋਲੀ ਨੂੰ ਕਿੰਨੀ, ਬੋਲੀ ਤੁਹਾਡੀ ਕਿੰਨੀ ਇੰਪੋਰਟੈਂਟ ਹੁੰਦੀ ਹੈ, ਤੁਸੀਂ ਆਪਣੀ ਬੋਲੀ ਨੂੰ ਕਿੰਨਾ ਪਿਆਰ ਕਰ ਸਕਦੇ ਹੋ, ਅਤੇ ਤੁਹਾਡੇ ਦੇਸ਼, ਤੁਹਾਡਾ ਪਿੰਡ, ਤੁਹਾਡਾ ਪੰਜਾਬ ਉਹ ਕਿੰਨਾ ਸੋਹਣਾ ਹੈ, ਕਿਉਂਕਿ ਉਹ ਆਪਣੇ ਦੇਸ਼ ਦਾਗਿਸਤਾਨ ਦੀ ਗੱਲ ਕਰ ਰਿਹਾ। ਜਦੋਂ ਕੋਈ ਪੁੱਛਦਾ ਕਿ ਸਭ ਤੋਂ ਸੋਹਣਾ ਦੇਸ਼ ਕਿਹੜਾ ਹੈ, ਦਾਗਿਸਤਾਨ। ਸਭ ਤੋਂ ਸੋਹਣੇ ਪਹਾੜ ਕਿੱਥੋਂ ਦੇ ਆ? ਦਾਗਿਸਤਾਨ ਦੇ। ਸਭ ਤੋਂ ਸੋਹਣੇ ਫੁੱਲ ਕਿੱਥੋਂ ਦੇ ਆ? ਦਾਗਿਸਤਾਨ ਦੇ। ਤਾਂ ਸਭ ਤੋਂ ਸੋਹਣੀ ਬੋਲੀ ਕਿੱਥੋਂ ਦੀ ਆ? ਦਾਗਿਸਤਾਨ ਦੀ। ਇਸ ਬਾਰੇ ਗੱਲ ਕੀਤੀ ਗਈ ਹੈ। ਜਿਵੇਂ ਕਿ ਇਹਦੇ ਵਿੱਚ ਵਨ ਲਾਈਨ ਜੇ ਆਪਾਂ ਕਹਿ ਲਈਏ ਤਾਂ ਬਹੁਤ ਸੋਹਣੀਆਂ ਇਹਦੇ ਵਿੱਚ ਸਿੱਖਿਆਵਾਂ ਨੇ ਇੱਕ ਇੱਕ ਲਾਈਨ ਦੀਆਂ। ਇਹ ਸਟੋਰੀ ਚੱਲਦੀ ਹੈ, ਫਿਰ ਇੱਕ ਲਾਈਨ ਦੇ ਵਿੱਚ ਸਿੱਖਿਆ ਆਉਂਦੀ ਹੈ, ਜਿਵੇਂ ਕਿ ਜੇ ਤੁਹਾਡੀ ਪਿੱਠ 'ਤੇ ਖੁਰਕ ਹੋ ਰਹੀ ਹੈ ਤਾਂ ਤੁਹਾਡੇ ਤੋਂ ਸੋਹਣਾ ਉਹਨੂੰ ਕੋਈ ਨਹੀਂ ਖੁਰਕ ਸਕਦਾ, ਜਾਂ ਇੱਕ ਜਿਵੇਂ ਉਹ ਵਿਦੇਸ਼ ਗਿਆ ਹੁੰਦਾ ਤੇ ਉੱਥੇ ਇੱਕ ਗੁਆਚੇ ਹੋਏ ਲੜਕੇ ਦੀ ਮਾਂ ਨੂੰ ਜਦੋਂ ਵਾਪਸ ਆ ਕੇ ਲੱਭਦਾ ਤੇ ਉਹਦੀ ਮਾਂ ਪੁੱਛਦੀ ਹੈ ਕਿ ਤੂੰ ਸੱਚੀ ਮੇਰੇ ਪੁੱਤ ਨੂੰ ਮਿਲਿਆ? ਉਹ ਕਹਿੰਦਾ ਹਾਂ। ਕਹਿੰਦੀ ਉਹ ਕਿਹੜੀ ਭਾਸ਼ਾ 'ਚ ਗੱਲ ਕਰ ਰਿਹਾ ਸੀਗਾ, ਕਿ ਉਹ ਆਪਣੀ ਭਾਸ਼ਾ 'ਚ ਗੱਲ ਕਰ ਰਿਹਾ ਸੀ? ਕਹਿੰਦਾ ਨਹੀਂ, ਅਸੀਂ ਵਿਦੇਸ਼ੀ ਭਾਸ਼ਾ 'ਚ ਗੱਲ ਕੀਤੀ, ਵੀ ਉਹ ਹੋਰ 'ਚ ਕਰ ਰਿਹਾ ਸੀ, ਮੈਂ ਹੋਰ 'ਚ। ਉਹ ਕਹਿੰਦੀ ਪਹਿਲਾਂ ਤਾਂ ਮੈਨੂੰ ਉਮੀਦ ਸੀ ਕਿ ਮੇਰਾ ਪੁੱਤ ਜਿਉਂਦਾ ਹੋਊਗਾ, ਪਰ ਕਹਿੰਦੀ ਹੁਣ ਮੈਂ ਆਹ ਗੱਲ ਸੁਣ ਕੇ ਵੀ ਉਹ ਆਪਣੀ ਮਾਂ ਭਾਸ਼ਾ ਭੁੱਲ ਗਿਆ, ਮੇਰੀ ਸਿਖਾਈ ਹੋਈ ਬੋਲੀ ਭੁੱਲ ਗਿਆ, ਮੈਨੂੰ ਯਕੀਨ ਹੈ ਕਿ ਮੇਰਾ ਪੁੱਤ ਮਰ ਗਿਆ। ਉਹਨੇ ਇੱਥੋਂ ਤੱਕ ਕਹਿ ਤਾ ਵੀ ਮਾਂ ਬੋਲੀ ਨੂੰ ਇੰਨਾ ਵੱਡਾ ਇਹਦੇ 'ਤੇ ਮਹੱਤਤਾ ਦਿੱਤੀ ਗਈ ਇਸ ਬੁੱਕ ਦੇ ਵਿੱਚ, ਹੈ ਨਾ। ਤੇ ਜੇ ਤੁਸੀਂ ਨਵੇਂ ਨਵੇਂ ਪੜ੍ਹਨ ਲੱਗੇ ਹੋ ਤਾਂ ਇਹਨੂੰ ਨਾ ਪੜ੍ਹੋ, ਇਹਦੇ ਨਾਲ ਪੰਗਾ ਨਾ ਲਿਓ। ਮੈਂ ਵੀ 200-250 ਪੇਜ ਪੜ੍ਹ ਕੇ, ਇਹਦੀ ਅੱਧੀ ਬੁੱਕ ਪੜ੍ਹ ਕੇ ਤਾਂ ਖਹਿੜਾ ਛੱਡਤਾ ਸੀ, ਕਿਉਂਕਿ ਮੈਨੂੰ ਬਿਲਕੁਲ ਇੰਟਰਸਟ ਨਹੀਂ ਬਣ ਰਿਹਾ ਸੀ। ਪਰ ਫਿਰ ਵੀ ਮੈਂ ਧੱਕੇ ਨਾਲ ਇਹ ਕਿਤਾਬ ਪੜ੍ਹੀ ਤਾਂ ਕਿ ਇਹਦਾ ਰਿਵਿਊ ਕਰ ਸਕਾਂ। ਧੱਕੇ ਨਾਲ ਇਹਦੀ ਕਿਤਾਬ ਪੜ੍ਹੀ, ਮੈਂ ਪੂਰੀ ਕੀਤੀ। ਪਰ ਵੀ ਜਿੱਥੋਂ ਇਹਦਾ ਇਹ ਹੈ ਵੀ ਤੁਸੀਂ ਐਂ ਕਿਤਾਬ ਖੋਲ੍ਹ ਲਈ, ਤੁਸੀਂ ਇੱਥੋਂ ਸ਼ੁਰੂ ਕਰ ਲਈ ਤਾਂ ਇੱਥੋਂ ਵੀ ਤੁਸੀਂ ਇਹਨੂੰ ਪੜ੍ਹ ਸਕਦੇ ਹੋ, ਜ਼ਰੂਰੀ ਨਹੀਂ ਕਿ ਤੁਹਾਨੂੰ ਪਿਛਲਾ ਪਤਾ ਹੋਊਗਾ। ਇਹਦੇ 'ਚ ਇਹੀ ਚੀਜ਼ ਹੈਗੀ। ਬਾਕੀ ਠੀਕ ਹੈ ਜੀ, ਡੂੰਘੇ ਲੋਕਾਂ ਵਾਸਤੇ ਮੈਂ ਕਹਾਂ ਤਾਂ ਇਹ ਕਿਤਾਬ ਹਰੇਕ ਵਾਸਤੇ ਨਹੀਂ ਬਣੀ ਹੋਈ। ਬਸ ਇਹੀ ਕੁਛ ਇਹਦੇ 'ਚ। ਆਪਾਂ ਆਉਣ ਵਾਲੀ ਵੀਡੀਓਜ਼ ਦੇ ਵਿੱਚ ਮੈਂ ਹੋਰ ਵੀ ਜਿਹੜੀਆਂ ਕਿਤਾਬਾਂ ਪੜ੍ਹਦਾ, ਮੈਂ ਸਾਰੀਆਂ ਦਾ ਰਿਵਿਊ ਕਰਿਆ ਕਰੂੰਗਾ ਕਿ ਕਿਹੜੀਆਂ ਕਿਤਾਬਾਂ 'ਚ ਕੀ ਨਿਕਲਦਾ। ਇਹਦੇ ਨਾਲੋਂ ਮੈਨੂੰ ਸੋਹਣੀ ਲੱਗੀ 40 ਦਿਨ। 40 ਦਿਨ ਕਿਤਾਬ ਪੜ੍ਹੀ, ਉਹ ਬਹੁਤ ਛੋਟੀ ਕਿਤਾਬ ਆ, ਪਰ ਉਹੀ ਚੀਜ਼ਾਂ ਸਿੱਖਣ ਨੂੰ ਉਹਦੇ 'ਚ ਵੀ ਬਹੁਤ ਕੁਛ ਆ। ਉਹਦੇ 'ਚ ਵੀ ਸਫ਼ਰ ਹੈ ਇੱਕ 40 ਦਿਨਾਂ ਦਾ। ਉਹ ਬਹੁਤ ਸੋਹਣੀ ਕਿਤਾਬ ਆ, ਐਵੇਂ ਕਹਿ ਦਿਆਂ। ਉਹਦੀ ਵੀ ਐਡ ਬਹੁਤ ਸੀ, ਉਹ ਵੀ ਮੈਂ ਐਡ ਦੇਖ ਕੇ ਪੜ੍ਹੀ ਸੀ ਤੇ ਇਹ ਵੀ ਮੈਂ ਐਡ ਦੇਖ ਕੇ ਪੜ੍ਹੀ ਸੀਗੀ। ਪਰ ਇਹਦੇ 'ਚੋਂ ਆਮ ਲੋਕਾਂ ਵਾਸਤੇ ਕੁਛ ਨਹੀਂ ਹੈਗਾ। ਇਹਦੇ ਵਿੱਚ ਸਿਰਫ ਜਿਹੜੇ ਬੰਦੇ ਸਾਹਿਤ ਨਾਲ ਜੁੜੇ ਹੋਏ ਨੇ, ਜਿਹੜੇ ਡੂੰਘੇ ਬੰਦੇ ਨੇ, ਲਿਖਣ ਵਾਲੇ ਨੇ, ਗਾਉਣ ਵਾਲੇ ਨੇ, ਆਪਣੇ ਦੇਸ਼ ਮਿੱਟੀ ਨੂੰ ਜ਼ਿਆਦਾ ਪਿਆਰ ਕਰਨ ਵਾਲੇ ਨੇ, ਆਪਾਂ ਉਹਨਾਂ 'ਚੋਂ ਕਿਸੇ 'ਚੋਂ ਨਹੀਂ ਆਉਂਦੇ ਹੈਗੇ, ਤਾਂ ਉਹਨਾਂ ਵਾਸਤੇ ਬੁੱਕ ਨਹੀਂ ਹੈਗੀ। ਧੰਨਵਾਦ।